ਆਸਾ ਮਹਲਾ ਪਹਿਲਾ। ਪੰਚਪਦੀ। ਮੋਹ ਕੁਟੰਬ ਮੋਹ ਸਭ ਕਾਰ, ਮੋਹ ਤੁਮ ਤਜੋ ਸਗਲ ਵੇਕਾਰ। ਮੋਹ ਅਰ ਭਰਮ ਤਜੋ ਤੁਮ ਬੀਰ, ਸਾਚ ਨਾਮ ਹਿਰਦੇ ਰਵੈ ਸਰੀਰ। ਰਹਾਉ। ਸਚ ਨਾਮ ਜਾਂ ਨਵ ਨਿਧ ਪਾਈ, ਰੋਵੈ ਪੂਤਨਾ ਕਲਪੈ ਮਾਈ। ਏਤ ਮੋਹ ਡੂਬਾ ਸੰਸਾਰ, ਗੁਰਮੁਖ ਕੋਈ ਉਤਰੈ ਪਾਰ। ਏਤ ਮੋਹ ਫਿਰ ਜੂਨੀ ਪਾਹੇ, ਮੋਹਿ ਲਾਗਾ ਜਮਪੁਰ ਜਾਹੇ। ਗੁਰ ਦੀਖਿਆ ਲੈ ਜਪ ਤਪ ਕਮਾਹੇ, ਨਾ ਮੋਹ ਤੂਟੈ ਨਾ ਥਾਇ ਪਾਹੇ। ਨਦਰ ਕਰੇ ਤਾਂ ਇਹ ਮੋਹ ਜਾਏ, ਨਾਨਕ ਹਰ ਸਿਉ ਰਹੈ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਦੀ ਰਹਾਉ ਦੀ ਪੰਕਤੀ, ਮੋਹ ਅਰ ਭਰਮ ਤਜੋ ਤੁਮ ਬੀਰ। ਹੇ ਮੇਰੇ ਵੀਰ, ਮੇਰੇ ਭਾਈ, ਇੱਕ ਤੇ ਮੋਹ ਦਾ ਤਿਆਗ ਕਰ, ਦੂਜਾ ਮੋਹ ਦੇ ਕਾਰਨ ਪਏ ਹੋਏ ਭਰਮ, ਮੇਰਾ ਮੇਰਾ ਵਾਲਾ ਜਿਹੜਾ ਸੁਭਾਅ ਹੈ, ਮੇਰਾ ਮੇਰਾ ਕਰਨ ਵਾਲੀ ਜਿਹੜੀ ਬਿਰਤੀ ਹੈ, ਇਹ ਤਿਆਗ ਦੇ, ਕਿਉਂਕਿ ਇਸ ਮੋਹ ਕਰਕੇ ਤੂੰ ਮੇਰਾ ਮੇਰਾ ਕਰਦਾ ਹੈ ਤੇ ਤੂੰ ਭਰਮ ਵਿੱਚ ਪੈ ਜਾਂਦਾ ਕਿ ਕੁਝ ਤੇਰਾ ਹੈ। ਇਤੇ ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ ਦਾ ਮਾਰਗ ਹੀ ਸਹੀ ਇਨਸਾਨ ਲਈ ਫਬਦਾ ਹੈ, ਜਚਦਾ ਹੈ, ਗੁਰੂ ਦਾ ਗਿਆਨ ਹੈ। ਇਸ ਲਈ ਭਾਈ ਇੱਕ ਤੇ ਮੋਹ ਦਾ ਤਿਆਗ ਕਰ, ਇਹਦੇ ਕਾਰਨ ਪੈਦਾ ਹੋਏ ਭਰਮ ਦਾ ਵੀ ਤਿਆਗ ਕਰ। ਸਾਚ ਨਾਮ ਹਿਰਦੇ ਰਵੈ ਸਰੀਰ। ਜੇ ਇਹ ਤੂੰ ਮੋਹ ਤਿਆਗ ਦੇਵੇਂ, ਭਰਮ ਤਿਆਗ ਦੇਵੇਂ, ਤੇ ਸੱਚਾ ਨਾਮ ਜੋ ਹੈ ਉਹ ਤੇਰੇ ਸਰੀਰ ਅੰਦਰ ਵਸ ਜਾਏਗਾ, ਤੇਰੇ ਮਨ ਅੰਦਰ ਵਸ ਜਾਏਗਾ, ਤੇਰੇ ਹਿਰਦੇ ਵਿੱਚ ਸੱਚੇ ਨਾਮ ਦਾ ਸਿਮਰਨ ਚੱਲ ਪਏਗਾ, ਪ੍ਰਭੂ ਦੀ ਯਾਦ ਅੰਦਰ ਤੇਰੇ ਟਿਕਣ ਲੱਗ ਪਏਗੀ। ਇਹਦੇ ਸੇ ਸਭ ਤੋਂ ਵੱਡੀ ਚੀਜ਼ ਆ ਮੋਹ ਦਾ ਤਿਆਗ ਕਰਨਾ। ਸਵਾਲ ਇਹ ਉੱਠਦਾ ਹੈ ਕਿ ਮਾਤਾ ਪਿਤਾ ਦਾ ਬੱਚੇ ਨਾਲ ਮੋਹ, ਬੱਚੇ ਦਾ ਮਾਤਾ ਪਿਤਾ ਨਾਲ ਮੋਹ, ਇੱਕ ਛੋਟਾ ਬਾਲ ਜਿਹੜਾ ਇੱਕ ਪਲ ਮਾਂ ਤੋਂ ਬਿਨਾਂ ਰਹਿ ਨਹੀਂ ਸਕਦਾ, ਉਹ ਵੀ ਮਾਂ ਦੇ ਮੋਹ ਵਿੱਚ ਮੋਹਿਆ ਹੋਇਆ, ਮਾਂ ਉਸ ਬੱਚੇ ਦੇ ਮੋਹ ਵਿੱਚ ਮੋਹੀ ਹੋਈ ਹੈ। ਭੈਣਾਂ ਭਰਾ, ਰਿਸ਼ਤੇ ਨਾਤੇ, ਦੋਸਤ ਮਿੱਤਰ, ਘਰ ਕਾਰ, ਜ਼ਿੰਮੇਵਾਰੀ, ਧਨ ਦੌਲਤ, ਇਸ ਸਾਰੇ ਨਾਲ ਸਾਡਾ ਐਸਾ ਲਗਾਓ ਹੋ ਚੁੱਕਿਆ ਹੈ ਕਿ ਸੁਰਤੀ ਇਹਦੇ ਚੋਂ ਨਿਕਲਦੀ ਨਹੀਂ ਸਾਡੀ। ਜਿਸ ਤਰ੍ਹਾਂ ਅਸੀਂ ਅੱਗੇ ਵੀ ਗੱਲ ਕੀਤੀ ਕਿ ਧਨ ਦੌਲਤ ਮਾਇਆ ਕਮਾਉਣ ਤੋਂ ਬਿਨਾਂ ਜ਼ਿੰਦਗੀ ਦਾ ਗੁਜ਼ਾਰਾ ਨਹੀਂ ਹੈ। ਇਹ ਜ਼ਿੰਦਗੀ ਦਾ ਸਹਾਰਾ ਹੈ, ਜ਼ਿੰਦਗੀ ਦੀ ਜ਼ਰੂਰਤ ਹੈ। ਪਰ ਜਦੋਂ ਮਾਇਆ ਕਮਾਉਂਦੇ ਕਮਾਉਂਦੇ ਬੰਦਾ ਇਤਨਾ ਗਲਤਾਨ ਹੋ ਜਾਏ, ਇਤਨਾ ਉਸ ਵਿੱਚ ਧਸ ਵਸ ਜਾਏ ਸੁਰਤੀ ਕਿ ਜੀਵਨ ਮਨੋਰਥ ਲਈ ਕੋਈ ਸਮਾਂ ਨਾ ਬਚੇ, ਧਰਮ ਦੀ ਕਮਾਈ ਕਰਨ ਲਈ ਕੋਈ ਸਮਾਂ ਨਾ ਸਾਡੇ ਕੋਲ ਬਚੇ, ਸਮਾਂ ਨਾ ਕੱਢ ਸਕੀਏ ਅਸੀਂ, ਉਧਰ ਐਨੇ ਫਸ ਜਾਈਏ, ਇਹ ਹੈ ਮਾਇਆਵਾਦੀ ਬਿਰਤੀ।
ਮਾਇਆਵਾਦੀ ਉਹ ਨਹੀਂ ਹੈ ਜਿਸ ਕੋਲ ਬਹੁਤ ਧਨ ਹੈ। ਮਾਇਆਵਾਦੀ ਉਹ ਹੈ ਜਿਹਦੀ ਸੁਰਤੀ ਮਾਇਆ 'ਚ ਹੀ ਹਰ ਵੇਲੇ ਫਸੀ ਰਹਿੰਦੀ ਹੈ ਤੇ ਪਰਮਾਤਮਾ ਲਈ ਉਹਦੇ ਲਈ ਕੋਈ ਟਾਈਮ ਨਹੀਂ, ਕੋਈ ਥਾਂ ਨਹੀਂ। ਉਹ ਆਪਣੇ ਜੀਵਨ ਦਾ ਮਰੋੜ ਸਮਝ ਕੇ ਪ੍ਰਭੂ ਨਾਮ ਦੀ ਪ੍ਰਾਪਤੀ ਦਾ ਯਤਨ ਹੀ ਨਹੀਂ ਕਰਦਾ। ਉਹ ਹੈ ਮਾਇਆਵਾਦੀ। ਉਹ ਭਾਵੇਂ ਗਰੀਬ ਹੀ ਹੋਵੇ, ਧਨ ਦੌਲਤ ਦੇ ਪੱਖੋਂ ਭਾਵੇਂ ਗਰੀਬ ਹੀ ਹੋਵੇ। ਇਸ ਤਰ੍ਹਾਂ ਆਪਣੇ ਪਰਿਵਾਰ ਨਾਲ ਪਿਆਰ ਕਰਨਾ, ਪਰਿਵਾਰ ਦੀ ਰਾਖੀ ਲਈ ਬੰਦੋਬਸਤ ਕਰਨਾ, ਪਰਿਵਾਰ ਦੇ ਪਰਿਵਾਰ ਦੇ ਪਾਲਣ ਲਈ ਰੋਟੀ, ਕੱਪੜੇ, ਮਕਾਨ ਲਈ ਯਤਨ ਕਰਨੇ, ਇਹ ਤੇ ਸਾਡੀ ਜ਼ਰੂਰਤ ਹੈ। ਇਹ ਇਨਸਾਨ ਇਨਸਾਨ ਨਾਲ ਬੱਝਿਆ ਪਿਆ। ਹਰ ਇਨਸਾਨ ਇੱਕ ਦੂਜੇ ਦੇ ਕੰਮ ਆਉਂਦਾ। ਹਰ ਇਨਸਾਨ ਡਾਕਟਰ ਨਹੀਂ ਹੁੰਦਾ, ਹਰ ਇਨਸਾਨ ਇੰਜੀਨੀਅਰ ਨਹੀਂ ਹੁੰਦਾ, ਹਰ ਇਨਸਾਨ ਵਪਾਰੀ ਨਹੀਂ ਹੁੰਦਾ, ਹਰ ਇਨਸਾਨ ਸਾਇੰਸਦਾਨ ਨਹੀਂ ਹੁੰਦਾ। ਆਪਣੇ ਆਪਣੇ ਥਾਂ ਤੇ ਹਰ ਇੱਕ ਆਪਣੀ ਆਪਣੀ ਸੇਵਾ ਡਿਊਟੀ ਦਿੰਦਾ ਹੈ ਤਾਂ ਸੰਸਾਰ ਚੱਲਦਾ ਹੈ। ਤੇ ਇਹ ਇੱਕ ਦੂਜੇ ਪ੍ਰਤੀ ਸਾਡਾ ਪ੍ਰੇਮ ਹੋਣਾ ਜ਼ਰੂਰੀ ਹੈ, ਇੱਕ ਦੂਜੇ ਪ੍ਰਤੀ ਹਮਦਰਦੀ, ਇੱਕ ਦੂਜੇ ਦੇ ਕੰਮ ਕੰਮ ਆਉਣਾ, ਸੇਵਾ ਭਾਵਨਾ, ਇਹ ਇਹ ਸਾਡਾ ਧਰਮ ਵੀ ਹੈ। ਲੇਕਿਨ ਅਸੀਂ ਇਸ ਸੰਸਾਰ ਵਿੱਚ ਇਤਨੇ ਗਲਤਾਨ ਹੋ ਜਾਈਏ, ਇਹ ਸਾਡਾ ਪ੍ਰੇਮ ਜਿਹੜਾ ਹੈ ਇਹ ਉਦੋਂ ਮੋਹ ਬਣ ਜਾਂਦਾ ਹੈ ਜਦੋਂ ਉਹ ਖੁਦਗਰਜ਼ ਹੋ ਜਾਂਦਾ ਹੈ। ਆਪਣੇ ਪਰਿਵਾਰ ਦੇ ਸੁੱਖਾਂ ਲਈ ਦੂਜੇ ਦੇ ਪਰਿਵਾਰਾਂ ਦੇ ਹੱਕ ਮਾਰੀ ਜਾਣੇ, ਆਪਣੇ ਪਰਿਵਾਰ ਦੇ ਸਾਜ਼ੋ ਸਾਮਾਨ ਇਕੱਠੇ ਕਰਨ ਦੇ ਲਈ ਰਿਸ਼ਵਤਖੋਰੀ, ਚੋਰ ਬਜ਼ਾਰੀ, ਠੱਗੀ ਠਗੋਰੀ ਕਰਨ ਲੱਗ ਪੈਣਾ। ਇਹ ਨਹੀਂ ਸਮਝਣਾ ਕਿ ਜਿਸ ਤਰ੍ਹਾਂ ਮੇਰੇ ਪਰਿਵਾਰ ਦੀਆਂ ਜ਼ਰੂਰਤਾਂ ਮੈਨੂੰ ਲੋੜ ਨਹੀਂ, ਇਸ ਤਰ੍ਹਾਂ ਦੂਜੇ ਦੇ ਪਰਿਵਾਰ ਦੀ ਵੀ ਜ਼ਰੂਰਤ ਹੈ। ਆਪਣੀ ਇੱਜ਼ਤ ਨੂੰ ਇੱਜ਼ਤ ਸਮਝਣਾ, ਦੂਜੇ ਦੀ ਇੱਜ਼ਤ ਨੂੰ ਇੱਜ਼ਤ ਨਾ ਸਮਝਣਾ, ਆਪਣੇ ਦੁੱਖ ਨੂੰ ਦੁੱਖ ਸਮਝਣਾ, ਦੂਜੇ ਦੇ ਦੁੱਖ ਦੀ ਪਰਵਾਹ ਨਾ ਕਰਨੀ। ਇਹ ਜਦੋਂ ਸਾਡਾ ਪ੍ਰੇਮ ਜਿਹੜਾ ਇੱਕ ਛੱਪੜ ਜਿਹਾ ਬਣ ਜਾਂਦਾ ਨਾ, ਟੋਆ ਬਣ ਜਾਂਦਾ, ਉਸ ਲਈ ਇਹ ਫਿਰ ਗੰਦ ਫੈਲਦਾ। ਜਦੋਂ ਅਸੀਂ ਸਾਰੇ ਸੰਸਾਰ ਵਿੱਚ ਏਕ ਪਿਤਾ ਏਕ ਕੇ ਹਮ ਬਾਰਕ, ਏਕ ਪਿਤਾ ਏਕਸ ਕੇ ਹਮ ਬਾਰਕ ਵਾਲੀ ਗੱਲ ਸਮਝਦੇ ਹਾਂ, ਹਰ ਆਪੇ ਮਾਤਾ ਆਪੇ ਪਿਤਾ ਜਿਨ ਜਗਤ ਜਿਨ ਜੀਉ ਉਪਾਏ ਜਗਤ ਉਪਾਇਆ, ਜਿਸ ਪਰਮਾਤਮਾ ਨੇ ਇਸ ਜੀਵ ਪੈਦਾ, ਜੀਵ ਬਣਾ ਕੇ, ਸਰੀਰਾਂ ਵਿੱਚ ਜੀਵ ਪਾ ਕੇ ਸਾਰਾ ਜਗਤ ਪੈਦਾ ਕੀਤਾ ਹੈ, ਉਹ ਹੀ ਸਾਰਿਆਂ ਦਾ ਮਾਤਾ ਪਿਤਾ। ਹਰ ਆਪੇ ਮਾਤਾ ਪਿਤਾ ਜਿਨ ਜੀਉ ਉਪਾਏ ਜਗਤ ਦਿਖਾਇਆ, ਜਿਸ ਨੇ ਜਗਤ ਦੱਸਿਆ ਸਾਨੂੰ ਸਾਡੇ ਵਿੱਚ ਜੀਵ ਆਪਣਾ ਧਰ ਕੇ, ਉਹ ਸਾਰਿਆਂ ਦਾ ਅਗਰ ਮਾਤਾ ਪਿਤਾ ਹੈ ਤੇ ਫਿਰ ਬਾਕੀ ਸਾਰਾ ਸੰਸਾਰ ਉਹਦੇ ਬੱਚਿਆਂ ਸਮਾਨ ਹੋਇਆ। ਫਿਰ ਕਿਸੇ ਵੀ ਸੰਸਾਰ ਦੇ ਜੀਵ ਨੂੰ ਜਾਣਬੁੱਝ ਕੇ ਦੁੱਖ ਦੇਣਾ, ਕਾਮ ਵਿੱਚ ਆਏ, ਕ੍ਰੋਧ ਮੋਹ ਵਿੱਚ ਆਏ, ਹੰਕਾਰ ਵਿੱਚ ਆਏ, ਕਿਸੇ ਗੱਲੋਂ ਵੀ ਇਹਨਾਂ ਵਿਕਾਰਾਂ ਦੇ ਢੇਅ ਚੜ੍ਹ ਕੇ ਇਹ ਸਾਡੇ ਤੇ ਸਵਾਰ ਹੋ ਜਾਣ, ਇਹ ਸਾਡੇ ਘੋੜੇ ਹਨ ਪੰਜ ਵਿਕਾਰ। ਇਹਨਾਂ ਜਜ਼ਬਿਆਂ ਨੂੰ ਘੋੜੇ ਬਣਾ ਕੇ ਇਹਨਾਂ ਤੋਂ ਕੰਮ ਲੈਣਾ ਹੈ। ਤੇ ਜਦੋਂ ਇਹ ਸਾਡੇ ਤੇ ਇਤਨੇ ਪ੍ਰਬਲ ਹਾਵੀ ਹੋ ਜਾਣ ਕਿ ਇਹ ਸਾਡੇ ਕੋਲੋਂ ਕੰਮ ਲੈਣਾ ਸ਼ੁਰੂ ਹੋ ਜਾਣ, ਕ੍ਰੋਧ ਸਾਡੇ ਕੋਲੋਂ ਲੜਾਈਆਂ ਝਗੜੇ ਕਤਲ ਕਰਾਉਣਾ ਸ਼ੁਰੂ ਹੋ ਜਾਏ, ਮੋਹ ਸਾਡੇ ਕੋਲੋਂ ਚੋਰ ਬਜ਼ਾਰੀਆਂ ਕਰਾਉਣਾ ਸ਼ੁਰੂ ਹੋ ਜਾਏ, ਤੇ ਉਸ ਵੇਲੇ ਅਸੀਂ ਇਹਨਾਂ ਦੇ ਗੁਲਾਮ ਬਣ ਗਏ। ਇਹ ਮੋਹ ਨੂੰ ਪ੍ਰੇਮ ਬਣਾਉਣਾ ਹੈ, ਜੈਸਾ ਆਪਣੇ ਪਰਿਵਾਰ ਨਾਲ ਐਸੇ ਸਾਰੀ ਦੁਨੀਆ ਦੇ ਨਾਲ। ਜੈਸੇ ਆਪਣੇ ਸੁੱਖਾਂ ਨੂੰ ਅਸੀਂ ਪਸੰਦ ਕਰਦੇ ਹਾਂ, ਦੂਜੇ ਦਾ ਵੀ ਸੁੱਖ ਹੀ ਲੱਭੀਏ। ਜਿਵੇਂ ਆਪਣੇ ਦੁੱਖ 'ਚ ਅਸੀਂ ਅਹਿਸਾਸ ਕਰਦੇ ਹਾਂ ਕੋਈ ਸਾਡਾ ਦੁੱਖ ਵੰਡਾਏ, ਅਸੀਂ ਵੀ ਕਿਸੇ ਦਾ ਦੁੱਖ ਵੰਡਾਈਏ। ਜਦੋਂ ਇਹ ਪ੍ਰੇਮ ਸਾਰੇ ਸੰਸਾਰ ਨੂੰ ਇੱਕ ਪਰਿਵਾਰ ਸਮਝ ਕੇ ਉਹ ਸਾਂਝਾ ਸਾਹਿਬ ਬਾਪ ਹਮਾਰਾ, ਪ੍ਰਭੂ ਨੂੰ ਸਮਝ ਕੇ ਇਹ ਸਾਰਾ ਸੰਸਾਰ ਆਪਣਾ ਪਰਿਵਾਰ ਸਮਝੀਏ, ਆਪਣੇ ਹੀ ਸਮਝੀਏ ਸਾਰਿਆਂ ਨੂੰ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆਈ। ਇਹ ਅਵਸਥਾ ਜਦੋਂ ਬਣ ਆਵੇ, ਇਹ ਹੈ ਮੋਹ ਤੋਂ ਮੁਕਤ, ਇਹ ਹੈ ਪ੍ਰੇਮ। ਔਰ ਉਹੀ ਪ੍ਰੇਮ ਜਦੋਂ ਕੇਵਲ ਖੁਦਗਰਜ਼ੀ ਬਣ ਕੇ ਆ ਜਾਏ, ਕੇਵਲ ਇੱਕ ਪਰਿਵਾਰ ਨਾਲ ਜਾਂ ਆਪਣੇ ਨਾਲ ਹੀ, ਸਿਰਫ ਆਪਣੇ ਨਾਲ ਹੀ ਹੈ। ਕਈ ਵਾਰ ਪਰਿਵਾਰ ਨਾਲ ਵੀ ਨਹੀਂ ਹੁੰਦਾ, ਐਸੇ ਵੀ ਨੇ ਜਿਹੜੇ ਪਰਿਵਾਰ ਦੀ ਵੀ ਪਰਵਾਹ ਨਹੀਂ ਕਰਦੇ, ਬਸ ਉਹਨਾਂ ਨੂੰ ਆਪਣੇ ਨਿੱਜੀ, ਆਪਣੇ ਸਰੀਰ, ਆਪਣੀ ਜ਼ਰੂਰਤਾਂ ਤੱਕ ਸੀਮਿਤ ਰਹਿੰਦੇ ਨੇ। ਇਹ ਹੈ ਮੋਹ। ਤੋ ਐਸੇ ਮੋਹ ਤੋਂ ਫਿਰ ਭਰਮ ਪੈਦਾ ਹੁੰਦਾ ਹੈ, ਇਹ ਮੇਰਾ ਆਪਣਾ ਤੇ ਉਹ ਬੇਗਾਨਾ, ਉਹਨੂੰ ਪਏ ਲੁੱਟੀ ਜਾਈਏ, ਕੋਈ ਫਰਕ ਨਹੀਂ ਪੈਂਦਾ। ਇਹ ਭਰਮ ਪੈਦਾ ਹੁੰਦਾ ਹੈ। ਤੇ ਇਹ ਇਸ ਭਰਮ ਦੇ ਵਿੱਚ ਫਿਰ ਬੰਦਾ ਪਰਮਾਤਮਾ ਨੂੰ ਭੁੱਲ ਜਾਂਦਾ ਹੈ। ਇਸ ਲਈ ਇਹ ਸ਼ਬਦ ਕਹਿ ਰਿਹਾ ਹੈ ਕਿ ਮੋਹ ਔਰ ਭਰਮ ਨੂੰ ਤਜ ਦਿਓ। ਜਿੰਨੇ ਦੇਰ ਇਹ ਨਹੀਂ ਤਜਦੇ, ਤੁਹਾਡੇ ਅੰਦਰ ਰੱਬ ਦਾ ਸਿਮਰਨ ਨਹੀਂ ਚੱਲਣਾ, ਪ੍ਰਭੂ ਦਾ ਸਿਮਰਨ ਨਹੀਂ ਚੱਲਣਾ, ਉਹ ਲਹਿਰ ਨਹੀਂ ਚੱਲਣੀ। ਸਾਚ ਨਾਮ ਹਿਰਦੇ ਰਵੈ ਸਰੀਰ, ਇਹ ਤਜੋਗੇ ਤੇ ਸੱਚੇ ਨਾਮ ਜਿਹੜਾ ਹਿਰਦੇ ਵਿੱਚ ਉਹਦਾ ਸਿਮਰਨ ਚੱਲੇਗਾ, ਹਿਰਦੇ ਵਿੱਚ ਸਿਮਰਨ ਹੋਵੇਗਾ। ਮੋਹ ਕੁਟੁੰਬ ਮੋਹ ਸਭ ਕਾਰ, ਕੁਟੁੰਬ ਨਾਲ ਮੋਹ ਹੈ, ਆਪਣੇ ਪਰਿਵਾਰ ਨਾਲ ਮੋਹ ਹੈ, ਬਾਕੀ ਨਾਲ ਨਹੀਂ। ਬਾਕੀ ਨਾਲ ਬਾਕੀ ਨੂੰ ਬੇਸ਼ੱਕ ਲੁੱਟ ਲਈਏ, ਕੋਈ ਪਰਵਾਹ ਨਹੀਂ। ਮੋਹ ਕੁਟੁੰਬ ਮੋਹ ਸਭ ਕਾਰ, ਉਹ ਸਾਰਾ ਕੰਮ ਕਾਜ ਹੀ ਮੋਹ ਦੇ ਆਸਰੇ ਚੱਲ ਰਿਹਾ। ਬੰਦੇ ਦਾ ਦੂਜੇ ਨਾਲ ਪ੍ਰੇਮ ਨਾ ਹੋਵੇ, ਮੋਹ ਨਾ ਹੋਵੇ, ਤੇ ਕੌਣ ਕਿਸੇ ਪਿੱਛੇ ਕੁਝ ਕਰੇ? ਤੇ ਮੋਹ ਦਾ ਬੱਧਾ ਹੀ ਇਹ ਸ੍ਰਿਸ਼ਟੀ ਤੇ ਬੰਦਾ ਇੱਕ ਦੂਜੇ ਨਾਲ ਜੁੜਿਆ, ਇੱਕ ਦੂਜੇ ਦੇ ਕੰਮ ਆ ਰਿਹਾ। ਲੇਕਿਨ ਇਹ ਮੋਹ ਵਿਗਾੜਦਾ ਵੀ ਹੈ। ਮੋਹ ਤੁਮ ਤਜੋ ਸਗਲ ਵਿਕਾਰ, ਕਿਉਂਕਿ ਇਹ ਮੋਹ ਵਿਕਾਰ ਬਣ ਜਾਂਦਾ ਹੈ। ਕਿਉਂਕਿ ਇਹ ਫਿਰ ਮੋਹ ਵਿੱਚ ਆਇਆ ਬੰਦਾ ਕੇਵਲ ਕੁਝ ਜੀਵਾਂ ਨਾਲ ਆਪਣਾ ਸੰਬੰਧ ਬਣਾ ਲੈਂਦਾ, ਬਾਕੀ ਸੰਸਾਰ ਨੂੰ ਬੇਗਾਨਾ ਸਮਝਣ ਲੱਗ ਪੈਂਦਾ ਹੈ। ਔਰ ਇਸ ਇਸੇ ਮੋਹ ਦੇ ਕਾਰਨ ਹੀ ਇਹ ਸੰਸਾਰ ਇੱਕ ਦੂਜੇ ਨਾਲ ਜੁੜਿਆ ਵੀ ਹੈ। ਲੇਕਿਨ ਇਹ ਜੁੜ ਕੇ ਸੁਚੱਜੇ ਕੰਮ ਕਰੇ, ਮੋਹ ਨੂੰ ਪ੍ਰੇਮ ਬਣਾਵੇ, ਫਿਰ ਤੇ ਸੰਸਾਰ ਦਾ ਭਲਾ ਹੈ। ਜੇ ਪ੍ਰੇਮ ਨੂੰ ਮੋਹ ਬਣਾ ਦੇਵੇ ਤੇ ਫਿਰ ਉਹ ਲੁੱਟ ਖਸੁੱਟ ਦਾ ਕਾਰਨ ਬਣ ਜਾਂਦਾ ਹੈ, ਬਾਕੀਆਂ ਲਈ ਦੁੱਖ ਦਾ ਕਾਰਨ ਬਣ ਜਾਂਦਾ ਹੈ। ਸਾਚ ਸਚ ਨਾਮ ਜਾਂ ਨਵ ਨਿਧ ਪਾਈ, ਰੋਵੈ ਪੂਤਨਾ ਕਲਪੈ ਮਾਈ। ਮੋਹ ਵਿੱਚ ਆਇਆ ਬੰਦਾ ਮਾਇਆ ਧਾਰੀ ਬਣ ਜਾਂਦਾ ਹੈ, ਮਾਇਆ ਦਾ ਪੁੱਤਰ ਬਣ ਜਾਂਦਾ ਹੈ ਔਰ ਇਸ ਮਾਇਆ ਰੂਪੀ ਮਾਂ ਦੇ ਲਈ ਕਲਪਦਾ ਰਹਿੰਦਾ ਹੈ, ਮਾਇਆ ਦੇ ਲਈ ਤੜਫਦਾ ਰਹਿੰਦਾ ਹੈ। ਪਰ ਜਦੋਂ ਸੱਚ ਨਾਮ ਜਾਂ ਨਵ ਨਿਧ ਪਾਈ, ਜੇ ਸੱਚੇ ਨਾਮ ਦੀ ਨਵ ਨਿਧੀ ਪ੍ਰਾਪਤ ਹੋ ਜਾਏ, ਇਹ ਕੀਮਤੀ ਪਦਾਰਥ ਪ੍ਰਾਪਤ ਹੋ ਜਾਏ ਮੋਹ ਅਤੇ ਭਰਮ ਦਾ ਤਿਆਗ ਕਰਕੇ, ਤੇ ਫਿਰ ਬੰਦਾ ਨਾ ਮਾਇਆ ਲਈ ਕਲਪਦਾ ਹੈ ਤੇ ਨਾ ਮਾਇਆ ਦਾ ਪੁੱਤਰ ਬਣ ਕੇ ਜ਼ਿੰਦਗੀ ਗੁਜ਼ਾਰਦਾ ਹੈ। ਮਾਇਆ ਦਾ ਲਾਲਚੀ ਹੋ ਕੇ ਜ਼ਿੰਦਗੀ ਨਹੀਂ ਗੁਜ਼ਾਰਦਾ, ਮਾਇਆ ਕਮਾਉਂਦਾ ਹੈ, ਨੇਕ ਤਰੀਕੇ ਨਾਲ ਮਾਇਆ ਕਮਾ ਕੇ ਪਰਿਵਾਰ ਦਾ ਨਿਰਵਾਹ ਕਰਦਾ ਹੈ, ਲੇਕਿਨ ਲੁੱਟ ਖਸੁੱਟ ਨਹੀਂ ਕਰਦਾ। ਇਹ ਫਰਕ ਹੁੰਦਾ ਹੈ ਐਸੇ ਆਦਮੀ ਦਾ। ਏਤ ਮੋਹ ਫਿਰ ਜੂਨੀ ਪਾਹੇ, ਮੋਹਿ ਲਾਗਾ ਜਮਪੁਰ ਜਾਹੇ। ਇਹ ਮੋਹ ਹੀ ਫਿਰ ਕਾਰਨ ਬਣਦਾ ਬਾਰ-ਬਾਰ ਜਨਮ ਮਰਨ ਦੇ ਗੇੜ 'ਚ, ਫਿਰ ਇਹ ਜੂਨਾਂ ਭੋਗਦਾ। ਇਹ ਜੀਵਾਤਮਾ ਮੋਹ ਦਾ ਬੱਧਾ ਹੋਇਆ ਪ੍ਰਭੂ ਵਿੱਚ ਲੀਨ ਨਹੀਂ ਹੁੰਦਾ ਤੇ ਮੁੜ ਜੀਵਾਤਮਾ ਨੂੰ ਕੋਈ ਨਵਾਂ ਸਰੀਰ ਧਾਰਨ ਕਰਨਾ ਪੈਂਦਾ। ਏਤ ਮੋਹ ਫਿਰ ਜੂਨੀ ਪਾਏ, ਫਿਰ ਜੂਨਾਂ ਵਿੱਚ ਪੈਂਦੇ ਨੇ। ਮੋਹਿ ਲਾਗਾ ਜਮਪੁਰ ਜਾਹੇ, ਇਹ ਮੋਹ ਦੇ ਲਗ ਲੱਗਾ ਹੋਇਆ ਹੀ ਜੰਮਾਂ ਦੇ ਵਸ ਪੈਂਦਾ, ਭਾਵ ਦੁੱਖਾਂ ਕਲੇਸ਼ਾਂ ਦੇ ਵਸ ਪੈਂਦਾ ਔਰ ਇਸ ਨੂੰ ਜਨਮ ਮਰਨ ਦੀ ਗੇੜ ਵੀ ਧੱਕ ਦਿੱਤਾ ਜਾਂਦਾ। ਇਹ ਇਹਦੇ ਲਈ ਬੜੀ ਸਜ਼ਾ ਹੁੰਦੀ ਹੈ ਉਸ ਵੇਲੇ।
ਗੁਰ ਦੀਖਿਆ ਲੈ ਜਪ ਤਪ ਕਮਾਏ। ਅੱਛਾ, ਕੁਝ ਐਸੇ ਵੀ ਨੇ ਜਿਹੜੇ ਇਸ ਪਾਸੇ ਪਰਤਦੇ ਨੇ ਕਿ ਨਹੀਂ ਜੀ, ਕੁਝ ਧਰਮ ਦਾ ਕੰਮ ਵੀ ਕਰੀਏ, ਲੇਕਿਨ ਅਣਜਾਣ ਕੱਚੇ ਵਿਅਕਤੀਆਂ ਨੂੰ ਗੁਰੂ ਧਾਰਨ ਕਰ ਲੈਂਦੇ ਨੇ, ਜਿਹੜੇ ਆਪ ਜਿਨ੍ਹਾਂ ਦਾ ਅਵਸਥਾ ਮੋਹ ਤੋਂ ਉੱਪਰ ਨਹੀਂ ਹੁੰਦੀ, ਜਿਨ੍ਹਾਂ ਦਾ ਜਿਨ੍ਹਾਂ ਦਾ ਆਪਣਾ ਭਰਮ ਨਹੀਂ ਮਿਟਿਆ ਹੁੰਦਾ, ਜੋ ਆਪ ਪ੍ਰਭੂ ਬਾਰੇ ਉਹਨਾਂ ਦਾ ਕੋਈ ਅਨੁਭਵ ਨਹੀਂ ਹੁੰਦਾ, ਕੇਵਲ ਐਵੇਂ ਝੂਠੇ ਮੁੱਠੇ। ਜਿਸ ਤਰ੍ਹਾਂ ਅੱਜ ਕੱਲ੍ਹ ਬਥੇਰੇ ਗੁਰੂ ਸੰਤ ਮਹੰਤ ਬਣ ਕੇ ਬੈਠੇ ਹੋਏ ਨੇ, ਲੋਕਾਂ ਨੂੰ ਗੁਰਾਈਆਂ ਕਰਦੇ ਪਏ ਨੇ। ਇਹੋ ਜਿਹੇ ਜਦੋਂ ਗੁਰੂ ਕੋਲੋਂ ਦੀਖਿਆ ਲੈ ਕੇ ਜਪ ਤਪ ਕਰਨ ਲੱਗ ਪੈਂਦੇ ਨੇ, ਸੁੱਕੇ ਜਪ ਸੁੱਕੇ ਤਪ, ਸਰੀਰ ਨੂੰ ਕਸ਼ਟ ਦੇਣ ਵਾਲੇ, ਐਵੇਂ ਕਿਸੇ ਚੀਜ਼ ਦਾ ਰਟਨ ਕਰੀ ਜਾਣਾ, ਐਵੇਂ ਪੋਥੀਆਂ ਪੜ੍ਹੀ ਜਾਣੀਆਂ, ਗੱਲ ਵਿਚਲੀ ਸਮਝਣੀ ਨਹੀਂ, ਪਰਮਾਤਮਾ ਦਾ ਗੁਣ ਅਨੁਭਵ ਨਹੀਂ ਕਰਨਾ, ਪ੍ਰੇਮ ਉਹਨਾਂ ਅੰਦਰ ਬਣਦਾ ਨਹੀਂ, ਮੋਹ ਹੀ ਟਿਕਿਆ ਰਹਿੰਦਾ। ਨਾ ਮੋਹ ਟੂਟੈ ਨਾ ਥਾਇ ਪਾਏ। ਐਸੇ ਬੰਦੇ ਦਾ ਮੋਹ ਵੀ ਨਹੀਂ ਟੁੱਟਦਾ ਤੇ ਨਾ ਉਹਨਾਂ ਦੀ ਘਾਲ ਕਮਾਈ ਕਿਤੇ ਥਾਂ ਪੈਂਦੀ ਹੈ, ਬੇਅਰਥ ਜਾਂਦੀ ਹੈ। ਬੜੀ ਦੁਨੀਆ ਕਰਮ ਕਾਂਡਾਂ 'ਚ ਉਲਝੀ ਪਈ ਹੈ, ਬੜੀ ਦੁਨੀਆ ਐਸੀਆਂ ਰਸਮਾਂ 'ਚ ਉਲਝੀ ਪਈ ਜਿਨ੍ਹਾਂ ਨੂੰ ਧਰਮ ਦੀ ਰਸਮਾਂ ਸਮਝਿਆ ਜਾਂਦਾ ਹੈ, ਲੇਕਿਨ ਜੀਵਨ 'ਚ ਕੋਈ ਤਬਦੀਲੀ ਨਹੀਂ ਆ ਰਹੀ। ਇਹ ਉਹਨਾਂ ਲੋਕਾਂ ਲਈ ਇਹ ਪੰਕਤੀ ਹੈ ਕਿ ਕੱਚੇ ਗੁਰੂ ਦੀ ਸਿੱਖਿਆ ਲੈ ਕੇ ਜਿਹੜਾ ਆਪ ਹੀ ਨਹੀਂ ਜੁੜਿਆ ਹੋਇਆ, ਉਹ ਤੁਹਾਨੂੰ ਕਿਵੇਂ ਜੋੜੇਗਾ? ਇੱਕ ਜਗਦਾ ਜੀਵਾ ਹੀ ਦੂਜੇ ਨੂੰ ਜਗਾ ਸਕਦਾ ਹੈ। ਜਿਸ ਦਾ ਆਪਣਾ ਹੀ ਪ੍ਰਭੂ ਪ੍ਰਤੀ ਕੋਈ ਅਨੁਭਵ ਨਹੀਂ, ਜੋ ਆਪ ਹੀ ਪਰਮਾਤਮਾ ਨੂੰ ਹਰ ਪਾਸੇ ਮਹਿਸੂਸ ਨਹੀਂ ਕਰਦਾ, ਤੇ ਉਹ ਉਹਦੇ ਕੋਲੋਂ ਦੀਖਿਆ ਲੈ ਕੇ ਉਹਦੇ ਕਹੇ ਅਨੁਸਾਰ ਜਪ ਤਪ ਕਰੀ ਜਾਣੇ ਜਾਂ ਕੁਝ ਧਾਰਮਿਕ ਰਸਮਾਂ ਕਰੀ ਜਾਣੀਆਂ, ਇਹਨਾਂ ਨਾਲ ਨਾ ਮੋਹ ਟੁੱਟੈ ਨਾ ਥਾਂ ਪਾਏ, ਕੋਈ ਮਿਹਨਤ ਥਾਂ ਨਹੀਂ ਪੈਂਦੀ, ਵਿਅਰਥ ਜਾਂਦੀ ਹੈ। ਨਜ਼ਰ ਕਰੇ ਤਾਂ ਇਹ ਮੋਹ ਜਾਏ। ਪ੍ਰਭੂ ਮਿਹਰ ਦੀ ਨਜ਼ਰ ਕਰ ਦੇਵੇ ਤੇ ਪ੍ਰਭੂ ਜਿਹਦੇ ਉੱਤੇ ਮੋਹ ਦੀ ਨਜ਼ਰ ਕਰਦਾ, ਆਪਣਾ ਜੋੜਨਾ ਚਾਹੁੰਦਾ ਹੈ, ਉਹਦਾ ਸਾਧਨ ਹੈ ਗੁਰੂ। ਉਹ ਗੁਰੂ ਲੜ ਲਾਉਂਦਾ ਹੈ, ਫਿਰ ਗੁਰੂ ਵਾਲੇ ਪਾਸੇ ਭੇਜਦਾ। ਸੁਰਤੀ ਆਉਂਦੀ ਕਿ ਮੈਂ ਗੁਰੂ ਲੜ ਲੱਗਾ, ਸੱਚੇ ਗੁਰੂ ਦੇ ਲੜ ਲੱਗਾ। ਅਸੀਂ ਜਿਹੜੇ ਆਪਣੇ ਆਪ ਨੂੰ ਗੁਰਸਿੱਖ ਕਹਾਉਂਦੇ ਹਾਂ, ਗੁਰੂ ਗ੍ਰੰਥ ਸਾਹਿਬ ਦਾ ਸੇਵਕ ਆਪਣੇ ਆਪ ਨੂੰ ਸਮਝਦੇ ਹਾਂ, ਉਹਨਾਂ ਨੂੰ ਗੁਰੂ ਸਮਝਦੇ ਹਾਂ, ਉਹਨਾਂ ਨੂੰ ਤੇ ਕਿਸੇ ਕੋਲ ਜਾਣ ਦੀ ਲੋੜ ਹੀ ਨਹੀਂ ਹੈ। ਸਾਨੂੰ ਸਦਾ ਵਾਸਤੇ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਇਹ ਬਾਣੀ, ਗੁਰੂ ਦਾ ਉਪਦੇਸ਼ ਪੜ੍ਹੋ, ਇਹਦੇ ਅਨੁਸਾਰ ਆਪਣਾ ਜੀਵਨ ਬਣਾਉਣ ਦੀ ਕੋਸ਼ਿਸ਼ ਕਰੋ, ਜ਼ਿੰਦਗੀ ਦਾ ਆਧਾਰ ਇਹਨੂੰ ਬਣਾ ਲਓ, ਆਪਣੇ ਮਨ ਨੂੰ ਆਧਾਰ ਨਾ ਬਣਾਓ ਆਪਣੀ ਜ਼ਿੰਦਗੀ ਜੀਉਣ ਦਾ। ਮਨ ਦੀ ਮੁਰਾਦਾਂ ਨਾ ਪੂਰੀਆਂ ਕਰਦੇ ਫਿਰੋ, ਸਿਰਫ ਗੁਰੂ ਦੇ ਹੁਕਮ ਅਨੁਸਾਰ ਜੀਵਨ ਜੀਵੋਗੇ ਤੇ ਫੇਰ ਨਜ਼ਰ ਕਰੇ ਤਾਂ ਇਹ ਮੋਹ ਜਾਏ। ਫਿਰ ਇਹ ਮੋਹ ਜਾਂਦਾ ਜਦੋਂ ਗੁਰੂ ਦਾ ਸੱਚਾ ਗਿਆਨ ਲੈ ਕੇ ਬੰਦੇ ਨਾਮ ਦੀ ਕਮਾਈ ਕਰਦਾ ਹੈ। ਨਾਨਕ ਹਰਿ ਸਿਉ ਰਹੈ ਸਮਾਏ। ਹੇ ਨਾਨਕ, ਫਿਰ ਉਹ ਪਰਮਾਤਮਾ ਦੇ ਨਾਲ ਸਮਾ ਜਾਂਦਾ ਹੈ, ਕਿਉਂਕਿ ਉਹਦੇ ਚੋਂ ਮੋਹ ਤੇ ਭਰਮ ਮਿਟ ਜਾਂਦਾ ਹੈ। ਤੇ ਮੋਹ ਭਰਮ ਮਿਟਣ ਵਾਲੇ, ਮੋਹ ਅਰ ਭਰਮ ਤਜੋ ਤੁਮ ਬੀਰ, ਸਾਚ ਨਾਮ ਹਿਰਦੇ ਰਹੈ ਸਰੀਰ। ਫਿਰ ਸੱਚੇ ਨਾਮ ਦਾ ਸਿਮਰਨ ਹਿਰਦੇ ਵਿੱਚ ਚੱਲਦਾ ਹੈ, ਮਨ ਪ੍ਰਭੂ ਨਾਲ ਜੁੜਿਆ ਰਹਿੰਦਾ ਹੈ, ਕਿਉਂਕਿ ਹਰ ਪਾਸੇ ਉਸ ਨੂੰ ਮਹਿਸੂਸ ਕਰਦਾ ਹੋਇਆ ਉਸ ਤੋਂ ਆਪਣੇ ਆਪ ਨੂੰ ਜੁਦਾ ਕਰ ਹੀ ਨਹੀਂ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।